ਡਾਕਟਰੀ ਕੀਤੀ ਜਾਵੇ। ਸਵੇਰੇ ਉੱਠਦਿਆਂ ਦੀ ਨਿਰਣੇ ਕਲੀਜੇ ਸਾਰੇ ਨਸ਼ਈ ਹੋਣਗੇ।
ਪਰਿਵਾਰ ਨੂੰ ਇਨਸਾਫ ਨਾ ਦੇਣ ਵਾਲਾ ਪ੍ਰਸ਼ਾਸਨ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਾ ਖਿਲਾਫੀ ਕਰਨ ਵਾਲਾ ਡੀਐਸਪੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਰਿਵਾਰ ਨੂੰ ਸੜਕਾਂ ਤੇ ਰੋਲਣ ਵਾਲਾ ਡੀਐਸਪੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀ ਰਾਖੀ ਕਰਨ ਵਾਲਾ ਡੀਐਸਪੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ। ਚੋਰਾਂ ਦੀ ਰਾਖੀ ਕਰਨ ਵਾਲਾ ਪ੍ਰਸ਼ਾਸਨ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਸ਼ੇ ਵਿਕਾਉਣ ਵਾਲੀਆਂ ਸਰਕਾਰਾਂ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀ ਰਾਖੀ ਕਰਨ ਵਾਲਾ ਡੀਐਸਪੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਰਿਵਾਰ ਨੂੰ ਸੜਕਾਂ ਤੇ ਰੋਲਣ ਵਾਲਾ ਡੀਐਸਪੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਪ੍ਰਸ਼ਾਸਨ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵੀਰੋ, ਜੇ ਸਾਡਾ ਪ੍ਰਸ਼ਾਸਨ ਉੱਪਰਲਾ ਠੀਕ ਹੋਵੇ ਨਾ, ਤੇ ਥੱਲੇ ਵਾਲਾ ਆਪੇ ਠੀਕ ਹੋ ਜਾਂਦਾ। ਵਿਸ਼ਵਾਸ ਦਵਾਉਂਦਾ, ਜਦੋਂ ਕੋਈ ਬਾਹਰੋਂ ਆਣ ਕੇ ਵਿਸ਼ਵਾਸ ਦਵਾਉਂਦਾ ਤੇ ਮਾਂ ਪਿਓ ਦਾ ਦਿਲ ਥੋੜਾ ਜਿਹਾ ਠੰਡਾ ਹੁੰਦਾ। ਚੋਰਾਂ ਮੋਟਰਾਂ ਹੀ ਲੱਭ ਗਈਆਂ, ਪਰ ਬੰਦੇ ਨਹੀਂ ਗ੍ਰਿਫਤਾਰ ਕੀਤੇ ਇਹਨਾਂ ਨੇ। ਇਹ ਗੱਲਾਂ ਇਹਨਾਂ ਦੀਆਂ ਨੇ, ਹੋਰ ਗੱਲ ਕੁਝ ਨਹੀਂ। ਇਹਨਾਂ ਦੀ ਢਿੱਲ ਆ। ਜੇ ਚਾਹਣ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਰਲੀ ਪਰਲੀ ਬਾਂਹ।
ਨਸ਼ੇ ਵੇਚਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਨਹੀਂਗਾ ਵੀ ਅਸੀਂ ਇੱਥੇ ਮੋਰਚਾ ਲਾ ਲਿਆ, ਇਹ ਡਿਪਟੀ ਸਾਹਿਬ ਆਖਣਗੇ ਠੀਕ ਹੈ, ਨਹੀਂ ਤੇ ਨਾ ਸਹੀ, ਕਿਉਂਕਿ ਤੁਹਾਡਾ ਵੀ ਓਨਾ ਹੀ ਆ, ਤੁਸੀਂ ਵੀ ਓਨਾ ਹੀ ਥਾਣੇ ਪਏ ਹਿੱਸੇਦਾਰ ਨੇ ਜਿੰਨਾ ਕਿ ਡਿਪਟੀ ਆ। ਤੁਸੀਂ ਸਾਰੇ ਇਲਾਕੇ ਨੇ ਇਹ ਕਰਕੇ।
ਸਾਬਕਾ ਸੈਨਿਕ ਜਥੇਬੰਦੀ ਤੋਂ ਸਾਡੇ ਵੀਰ ਆਏ ਨੇ ਸਾਡਾ ਸਾਥ ਦੇਣ ਵਾਸਤੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਸੰਘਰਸ਼ ਦੇ ਵਿੱਚ ਉਹ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦੇ ਰਹੇ ਨੇ। ਜਲ ਸਪਲਾਈ ਅਤੇ sanitation contract worker register number ਇਕੱਤੀ ਤੋਂ ਵੀ ਸਾਡੇ ਸਾਥੀ ਸਾਡੇ ਸੰਘਰਸ਼ ਦੇ ਵਿੱਚ ਸਾਡਾ ਸਾਥ ਦੇਣ ਆਏ।
ਕਰਕੇ ਪੁਲਿਸ ਪ੍ਰਸ਼ਾਸਨ ਹਰ ਇਹ ਸਿਪਾਹੀ ਤੋਂ ਲੈ ਕੇ ਉੱਪਰ ਤੱਕ, ਡਿਪਟੀ ਤੱਕ ਦੀ ਇੱਥੇ ਪੋਸਟ ਆ, ਉਹਨਾਂ ਨੂੰ ਇਹ
ਇਹ ਬਸ ਜੀ, ਇਹ ਸਾਡਾ ਇੱਕ ਬੱਚਾ ਆਰਮੀ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ। ਜਿਸ ਦਿਨ ਉਹਦਾ ਭੋਗ ਸੀਗਾ, ਉਹ ਸਾ- ਸਾਰੇ ਲੋਕ ਭੋਗ ਤੇ ਚਲੇ ਗਏ, ਪਰਿਵਾਰ ਵਾਲੇ ਭੋਗ ਚਲੇ ਗਏ ਟਾਹਲੀ ਸਾਹਿਬ। ਪਿੱਛੋਂ ਜਿਹੜੇ ਕੁਝ ਚੋਰ ਲੋਕ ਸੀ, ਉਹਨਾਂ ਨੇ ਸਮਾਨ ਜਿਹੜਾ ਸੀ ਉਹ ਮਤਲਬ ਤਾਲਾ ਤੋੜ ਕੇ ਚੋਰੀ ਕਰ ਲਿਆ।
ਕੁਝ ਦਿਨ ਬਾਅਦ ਦੇਖਿਆ ਗਿਆ, ਧਿਆਨ ਹੀ ਨਹੀਂ ਇੱਧਰ ਕੇ ਦਿੱਤਾ ਕਿ ਉਹ ਘਰ ਦੇ ਵਿੱਚ ਕਲੇਸ਼ ਬਹੁਤ ਵੱਡਾ ਸੀਗਾ, ਘਰ ਦੇ ਜੀਆਂ ਨੂੰ ਬਾਂਹ ਸੰਭਾਲਿਆ ਜਾ ਰਿਹਾ ਜਾ ਰਿਹਾ ਸੀਗਾ। ਉਸ ਤੋਂ ਬਾਅਦ 'ਚ ਮੌਕੇ ਤੇ ਹੀ ਚੋਰਾਂ ਨੂੰ ਪਿੰਡ ਦੇ ਲੋਕ ਪਤਾ ਹੁੰਦਾ ਪਰ ਲੋਕਾਂ ਨੂੰ ਸਾਰਿਆਂ ਨੂੰ ਕਿ ਚੋਰ ਕੌਣ ਆ। ਚੋਰ ਨੂੰ ਉੱਥੇ ਫੜਿਆ ਗਿਆ, ਫੜ ਕੇ ਉਹਨੂੰ ਅਹ, ਅਮ, ਦੱਸਿਆ ਗਿਆ ਵੀ ਚੋਰੀ ਤੂੰ ਕੀਤੀ ਆ, ਤੇ ਉਹਨੇ ਮੰਨ ਲਿਆ ਵੀ ਹਾਂ ਮੈਂ ਕੀਤੀ ਆ।
ਸੋਨਾ ਕਿੰਨਾ ਹੈ ਜੀ?
ਸੋਨਾ ਸਾਢੇ ਨੌ ਤੋਲੇ ਸੋਨਾ ਸੀ, ਜਿਹਦੇ ਵਿੱਚ ਪੰਜ ਹਜ਼ਾਰ ਦੀ ਨਕਦੀ ਸੀਗੀ। ਉਹਨੇ ਕਬੂਲ ਕਰ ਲਿਆ ਕਿ ਸੋਨਾ ਮੈਂ ਚੋਰੀ ਕੀਤਾ। ਪਰਿਆ ਸਾਹਮਣੇ ਉਸਨੇ ਮੰਨ ਲਿਆ ਕਿ ਕੁਝ ਸੋਨਾ ਮੇਰੀ ਭੈਣ ਕੋਲ ਆ, ਕੁਝ ਚਿੱਟਾ ਮੈਂ ਪੀਤਾ ਦੇ ਕੇ ਸ਼ਾਹ ਸ਼ਾਹਪੁਰ ਜਾ ਰਿਹਾ। ਔਰ ਉਹਨਾਂ ਨੂੰ ਉਸ ਤੋਂ ਬਾਅਦ 'ਚ ਪੁਲਿਸ ਨੂੰ ਬੁਲਾ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ। ਪੁਲਿਸ ਦੇ ਹਵਾਲੇ ਕੀਤਾ, ਐਫ ਆਈ ਆਰ ਕੀਤੀ ਗਈ, ਉਹਨਾਂ ਨੂੰ ਪੁਲਿਸ ਵਾਲਿਆਂ ਨੇ ਜੇਲ੍ਹ ਭੇਜਤਾ। ਅੱਜ ਤੱਕ ਕੋਈ ਕਾਰਵਾਈ ਨਹੀਂ। ਉਸ ਤੋਂ ਇਸ ਦੇ ਸਬੰਧ ਵਿੱਚ ਪਹਿਲਾਂ ਵੀ ਧਰਨਾ ਜਿਹੜਾ ਸੀ ਉਹ ਲੱਗ ਚੁੱਕਾ ਸੀ। ਇੱਕ ਦਿਨ ਡਿਪਟੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਕਿ ਮੈਂ ਇਹ ਧਰਨਾ ਜਿਹੜਾ ਪੰਜ ਦਿਨ ਦਾ ਮੈਨੂੰ ਟਾਈਮ ਦਿਓ। ਪੰਜ ਦਿਨ ਦੀ ਬਜਾਏ ਪੱਚੀ ਦਿਨ ਲੰਘ ਗਏ, ਕੋਈ ਡਿਪਟੀ ਸਾਹਿਬ ਨੇ ਵੀ ਜਵਾਬ ਜਿਹੜਾ ਨਹੀਂ ਦਿੱਤਾ। ਤੇ ਦੇਸ਼ ਦਾ ਇੱਕ ਜਵਾਨ, ਦੇਸ਼ ਦਾ ਪੁੱਤਰ ਜਿਹੜਾ ਇਹ ਸ਼ਹੀਦ ਹੋ ਗਿਆ, ਛੱਬੀ ਸਾਲ ਦਾ ਲੜਕਾ ਹੈ, ਉਸ ਨੂੰ ਇਨਸਾਫ ਨਹੀਂ ਮਿਲ ਮਿਲ ਰਿਹਾ। ਸਾਨੂੰ ਆਮ ਲੋਕਾਂ ਨੂੰ ਇਨਸਾਫ ਕਿੱਥੋਂ ਦੇਈਏ? ਉਸ ਤੋਂ ਬਾਅਦ ਕੱਲ੍ਹ ਮੈਂ ਅ, ਡਿਪਟੀ ਸਾਹਿਬ, ਸਾਰੇ ਅਫਸਰ ਸਾਹਿਬਾਨ ਉੱਥੇ ਡੇਰਾ ਬਾਬਾ ਨਾਨਕ ਲੇਡੀਜ਼ ਲੜਕੀਆਂ ਸਕੂਲ ਵਿੱਚ ਆਏ ਸੀ, ਉਹਨਾਂ ਦੇ ਅੱਗੇ ਵੀ ਇਹ ਪੁਆਇੰਟ ਰੱਖਿਆ ਤੇ ਉਹਨਾਂ ਨੇ ਤਾਂ ਹੁਣ ਇਹ ਪੁਆਇੰਟ ਸਾਰਾ ਬੜੀ ਗੌਰ ਦੇ ਨਾਲ ਸੁਣਿਆ, ਸਮਝਿਆ ਉਹਨਾਂ ਨੇ ਇਸ ਚੀਜ਼ ਨੂੰ ਕਿ ਇਹ ਜਿਹੜਾ ਇਹ ਗਲਤ ਹੋ ਰਿਹਾ। ਉਸ ਤੋਂ ਬਾਅਦ 'ਚ ਥਾਣੇ ਵਾਲੇ ਜਿਹੜੇ ਨੇ ਇਹਨੂੰ ਕੋਈ ਇਨਸਾਫ ਹੀ ਨਹੀਂ ਦੇ ਰਹੇ। ਅਸੀਂ ਸੜਕਾਂ ਤੇ ਰੁਲ ਰਹੇ ਹਾਂ। ਇੱਕ ਸ਼ਹੀਦ ਦੇ ਪਰਿਵਾਰ ਨਾਲ ਬੜੇ ਬੜੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਉਸ ਤੋਂ ਬਾਅਦ ਦੇ ਵਿੱਚ ਉਹ ਇਸ ਤਰ੍ਹਾਂ ਕਰਾਂਗੇ, ਕੋਈ ਇਨਸਾਫ ਅੱਜ ਤੱਕ ਨਹੀਂ ਦਿੱਤਾ ਜਾ ਰਿਹਾ। ਸੱਤ ਦਿਨ ਤੋਂ ਦੁਬਾਰਾ ਫੇਰ ਧਰਨਾ ਲਾ ਕੇ ਅਸੀਂ ਅ, ਥਾਣੇ ਦੇ ਅੱਗੇ ਬੈਠੇ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਇਹ ਜਿਹੜੀ ਆਵਾਜ਼ ਹੈ, ਜਿਹੜੀ ਸਾਰੀ ਅ, ਜਿਹੜੇ ਲੋਕ ਅਸੀਂ ਬੈਠੇ ਹਾਂ ਦੋ ਪਿੰਡਾਂ ਦੇ ਇਕੱਠੇ ਹੋ ਕੇ, ਸਾਡੇ ਨਾਲ ਜਥੇਬੰਦੀਆਂ ਬੈਠੀਆਂ ਨੇ, ਸਾਨੂੰ ਇਨਸਾਫ ਦਿੱਤਾ ਜਾਏ। ਸਾਨਾ ਸਾਡਾ ਜਿਹੜਾ ਸਮਾਨ ਚੁਰਾਇਆ ਚੋਰਾਂ ਨੇ, ਮੰਨਿਆ ਜਿਹੜਾ ਕਬੂਲ ਕੀਤਾ ਕਿ ਸਾਡੇ ਕੋਲ ਆ।
ਮੇਰਾ ਨਾਮ ਸਿਮਰਨਜੋਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ ਜੀ। ਅੱਜ ਅਸੀਂ ਸੱਤਵੇਂ ਦਿਨ ਦੇ ਵਿੱਚ ਜਿਹੜਾ ਚੌਂਕ 'ਚ ਧਰਨਾ ਲਾਇਆ ਵਾ, ਕਿਉਂਕਿ ਪਿਛਲੇ ਛੇ ਦਿਨ ਤੋਂ ਪਰਿਵਾਰ ਦਾ ਜਿਹੜਾ ਚੋਰੀ ਹੋਇਆ ਸਮਾਨ ਸੀਗਾ, ਉਹ ਪੁਲਿਸ ਨੂੰ ਬਾਰ-ਬਾਰ ਮਿਲਣ ਤੇ ਵੀ ਜਿਹੜਾ ਪਰਿਵਾਰ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਪਿਛਲੇ ਛੇ ਦਿਨ ਤੋਂ ਜਿਹੜਾ ਅਸੀਂ ਥਾਣੇ ਧਰਨਾ ਲਾਇਆ, ਪ੍ਰਸ਼ਾਸਨ ਨੇ ਕੋਈ ਉਹਦੇ ਤੇ ਸੁਣਵਾਈ ਨਹੀਂ ਕੀਤੀ। ਉਸ ਤੋਂ ਅਸੀਂ ਜਿਹੜਾ ਵਾ ਅਗਲਾ ਐਕਸ਼ਨ ਕਰਦੇ ਹੋਏ ਅੱਜ ਚੌਂਕ ਦੇ ਵਿੱਚ ਧਰਨਾ ਦਿੱਤਾ, ਕਿਉਂਕਿ ਪੁਲਿਸ ਪ੍ਰਸ਼ਾਸਨ ਦੀ ਕੋਈ ਵੀ ਕਾਰਵਾਈ ਨਹੀਂ ਉੱਤੇ ਕਰ ਰਿਹਾ ਤੇ ਪੁਲਿਸ ਪ੍ਰਸ਼ਾਸਨ ਅੱਜ ਵੀ ਉਹਨਾਂ ਗੱਲਾਂ ਤੇ ਖੜਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਸਾਨੂੰ ਕੁਝ ਮਿਲ ਨਹੀਂ ਰਿਹਾ। ਇਸ ਕਰਕੇ ਸਾਨੂੰ ਮਜਬੂਰਨ ਹੋ ਗਿਆ ਅੱਜ ਜਿਹੜਾ ਚੌਂਕ 'ਚ ਧਰਨਾ ਪਿ- ਦੇਣਾ ਪਿਆ ਕਿ ਜਿਹੜਾ ਪਰਿਵਾਰ ਨਾਲ ਇਨਸਾਫ ਕੀਤਾ ਜਾਵੇ ਤੇ ਪਰਿਵਾਰ ਦਾ ਜਿਹੜਾ ਸਮਾਨ ਹੈ ਚੋਰੀ ਹੋਇਆ ਉਹ ਵਾਪਸ ਕੀਤਾ ਜਾਵੇ ਤੇ ਬੰਦ ਜਿਹੜੇ ਚੋਰ ਨੇ ਉਹਨਾਂ ਦੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ।
ਧਰਨਾ ਇਸ ਤਰ੍ਹਾਂ ਹੀ ਚੱਲਦਾ ਰਹੂਗਾ ਕਿ ਮਤਲਬ ਅੱਜ ਦੇ ਡੇਟ 'ਚ ਹੀ ਸਿਰਫ ਇਹ ਧਰਨਾ?
ਨਹੀਂ ਜੀ, ਇਹ ਧਰਨਾ ਲਗਾਤਾਰ ਅੱਗੇ ਵੀ ਜਾਰੀ ਆ ਅ, ਸੱਤਵੇਂ ਦਿਨ 'ਚ। ਆਉਣ ਵਾਲੇ ਦਿਨਾਂ 'ਚ ਸੰਘਰਸ਼ ਹੋਰ ਤਿੱਖਾ ਹੋਵੇਗਾ। ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਧਰਨਾ ਜਾਰੀ ਰਹੇਗਾ ਜੀ।
ਧਰਨਾ ਇਹ ਅੱਜ ਦਾ ਦਿਨ ਹੀ ਇੱਥੇ?
ਇੱਥੇ ਹੁਣ ਫਿਲਹਾਲ ਦੀ ਅੱਜ ਦੀ ਦਿਹਾੜੀ ਹੈ ਜੀ, ਤੇ ਇਹ ਦੁਬਾਰਾ ਜਿਹੜਾ ਧਰਨਾ ਥਾਣੇ ਅੱਗੇ ਪੱਕਾ ਜਾਰੀ ਆ। ਜੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਇਹਦੇ ਤੇ ਕੀਤੀ, ਆਉਣ ਵਾਲੇ ਦਿਨਾਂ 'ਚ ਜਿਹੜਾ ਜਥੇਬੰਦੀ ਫੈਸਲਾ ਕਰਕੇ ਇਹਨੂੰ ਜ਼ਿਲ੍ਹੇ ਪੱਧਰੀ ਤੇ ਸੂਬੇ ਪੱਧਰੀ ਵੀ ਜਿਹੜਾ ਬਣਾਇਆ ਜਾਏਗਾ।
ਮੁਕੱਦਮਾ ਨੰਬਰ ਦਰਜ ਹੈ ਇਹਦੇ ਸੰਬੰਧੀ ਪਚਾਨਵੇਂ ਨੰਬਰ ਆਲਰੇਡੀ ਜੀ।
ਪਚਾਨਵੇਂ ਬੜਾ ਵੀਹ ਸੌ ਚੌਵੀ। ਤੇ ਇਹਨਾਂ ਨੇ ਧਰਨਾ ਇੱਥੋਂ ਚੁੱਕ ਕੇ ਉੱਥੇ ਖੜਿਆ ਤੇ ਕੋਈ ਨਹੀਂ, ਅਸੀਂ ਧਰਨਾ ਉਠਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ ਆਪਣੇ ਇਹਨਾਂ ਦੇ ਸਹਿਯੋਗ ਦੇ ਨਾਲ। ਸਾਡੇ ਐਫਰਟ ਚੱਲ ਰਹੇ ਨੇ। ਜਿਹੜੀਆਂ ਦੋ ਲੇਡੀਜ਼ ਭੱਜੀਆਂ ਹੋਈਆਂ ਵਾ, ਉਹਨਾਂ ਨੂੰ ਵੀ ਅਸੀਂ ਪੂਰਾ ਟੀਮਾਂ ਜਿਹੜੀਆਂ ਸਾਡੀਆਂ ਬਾਹਰ ਹੀ ਆ, ਮੈਂ ਵੀ ਬਾਹਰੋਂ ਹੀ ਆਇਆ ਹੁਣੇ, ਇਸੇ ਕੰਮ 'ਚ ਗਿਆ ਸੀਗਾ। ਉਹਨਾਂ ਨੂੰ ਜਲਦ ਤੋਂ ਜਲਦ ਅਸੀਂ ਜਿਹੜਾ ਆਪਾਂ ਗ੍ਰਿਫਤਾਰ ਕਰ ਲੈਣਾ ਤੇ ਜਿਹੜੀ ਇਹਨਾਂ ਦੀ ਬਰਾਮਦਗੀ ਕਰਕੇ ਕਾਨੂੰਨ ਦੇ ਮੁਤਾਬਕ ਇਹਨਾਂ ਦੇ ਹਵਾਲੇ ਕਰ ਦੇਣੀ ਹੈ।